ਇਸ ਟਾਈਮ ਅਸੀਂ ਪੰਜਾਬ ਰਾਜਸਥਾਨ ਦੀ ਬਾਰਡਰ ਤੇ ਪੰਜਾਬੀ ਖੜ੍ਹੇ ਆਂ ਤੇ ਦੇਸ਼ ਦੇ ਵਿਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ, ਸਾਡੇ ਹਾਲਾਤ ਇਹੋ ਜਿਹੇ ਬਣ ਗਏ ਨੇ। ਆਹ ਗੱਡੀ ਤੁਹਾਨੂੰ ਟੱਪਦੀ ਦਿਖਾਈ ਏ। ਇਸ ਟਾਈਮ ਬਾਰਡਰਾਂ ਦੇ ਹਾਲਾਤ ਦੇਖ ਲਓ, ਰਾਜਸਥਾਨ 'ਚ ਅਸੀਂ ਐਂਟਰੀ ਕਰਨ ਜਾ ਰਹੇ ਆਂ। ਇਹ ਹਾਲਾਤ ਬਣ ਗਏ ਨੇ ਵੀ ਪਤਾ ਨਹੀਂ ਅਸੀਂ ਭਾਰਤ ਦੇਸ਼ ਦੇ ਵਸਨੀਕ ਹੈਗੇ ਆਂ ਕਿ ਨਹੀਂ। ਇੱਥੇ ਕਿੰਨੇ ਕੁ ਲੋਕ ਨੇ, ਕਿੰਨੇ ਕੁ ਕਿਸਾਨ ਨੇ, ਤੁਸੀਂ ਦੇਖ ਲਓ ਮੌਕੇ ਤੇ। ਆਹ ਅਸੀਂ ਰਾਜਸਥਾਨ 'ਚ ਐਂਟਰੀ ਕਰ ਰਹੇ ਆਂ, ਉਹ ਗੱਡੀ ਮੁੜ ਕੇ ਆਉਣਗੀਆਂ। ਲਾਲ ਗੱਡੀ ਜਿਹੜੀ ਇੱਥੋਂ ਆਪਣੇ ਕੋਲੋਂ ਟੱਪੀ ਏ, ਇਹ ਵਾਪਸ ਆਵੇਗੀ ਮੁੜ ਕੇ? ਸਾਡਾ ਕਿੰਨੂ ਦਾ ਕਾਰੋਬਾਰ 4-5 ਹਜ਼ਾਰ ਕਰੋੜ ਦਾ ਹੈ। ਜਿਹੜੇ ਭਰਾ ਕਹਿੰਦੇ ਨੇ ਤੁਸੀਂ ਦਿੱਲੀ ਨਹੀਂ ਜਾ ਰਹੇ, ਇਸ ਟਾਈਮ ਚਲੋ ਸਾਡੇ ਕੁਝ ਕਿਸਾਨ ਜਥੇਬੰਦੀਆਂ ਨੇ ਪ੍ਰੋਗਰਾਮ ਦੇਤਾ, ਅਸੀਂ ਰਾਜਸਥਾਨ ਦੀ ਹੱਦ 'ਚ ਜਾ ਰਹੇ ਹਾਂ। ਸਾਡਾ ਇਹਨਾਂ ਬਾਰਡਰਾਂ ਸੀਲ ਕਰਕੇ ਇੱਕ ਸਾਲ ਦੀ ਫਸਲ, ਸਾਡੇ ਦਿਲ ਤੇ ਦੇਖੋ ਕੀ ਹਾਲਾਤ ਬੀਤ ਰਹੇ ਨੇ ਇਸ ਟਾਈਮ। ਸਾਡੇ ਦਿਲ ਤੇ ਹਾਲਾਤ ਦੇਖੋ। ਸਾਡੇ 1.25 ਲੱਖ ਕਿੱਲੇ ਦੇ ਵਿੱਚ ਕਿੰਨੂ ਦਾ ਬਾਗ ਏ, 4-5 ਹਜ਼ਾਰ ਕਰੋੜ ਦਾ ਕਾਰੋਬਾਰ ਹੋਵੇਗਾ ਘੱਟੋ ਘੱਟ। ਤੇ ਅਸੀਂ ਆਹ ਬਾਰਡਰਾਂ ਤੋਂ ਸਾਡੀਆਂ ਗੱਡੀਆਂ ਨਹੀਂ ਜਾ ਰਹੀਆਂ, ਪੱਕੀ ਫਸਲ, ਅਸੀਂ ਤਾਂ ਮਿੱਟੀ ਦੇ ਭਾਅ ਹੋ ਗਏ। ਸਾਡੇ ਜਿਹੜੇ ਕਿਸਾਨ ਆਗੂਆਂ ਨੇ ਵਧੀਆ ਫੈਸਲਾ ਲਿਆ, ਚਲੋ ਸਾਨੂੰ ਪੰਜਾਬ ਨੂੰ ਤਾਂ MSP ਮਿਲਦੀ, ਆਂਹਦੇ ਨੇ ਆਪਾਂ ਪੂਰੇ ਕਿਸਾਨਾਂ ਨੂੰ, ਇੰਡੀਆ ਦੇ ਨੂੰ MSP ਦਿਵਾਉਣੀ, ਪਰ ਅਫਸੋਸ ਹੈ ਇੱਧਰੋਂ ਰਾਜਸਥਾਨ ਵਾਲੇ ਪਾਸੇ ਸਾਨੂੰ ਕਿਸਾਨ ਨਹੀਂ ਦਿਸ ਰਹੇ ਵੱਡੀ ਗਿਣਤੀ ਵਿੱਚ ਘਰਾਂ ਚੋਂ ਨਿਕਲਦੇ। ਸਾਡਾ ਕੀ ਕਸੂਰ ਏ? ਆਹ ਗੱਡੀਆਂ ਵਾਪਸ ਆ ਗਈਆਂ, ਨਾ ਇੱਥੇ ਕੋਈ ਟਰੱਕ ਟੱਪ ਰਿਹਾ ਹੈ, ਨਾ ਕੋਈ ਇੱਥੇ ਕੋਈ ਗੱਲ ਏ, ਨਾ ਬਾਤ ਏ। ਪੂਰੀ ਤਰ੍ਹਾਂ ਜਿਹੜਾ ਇੱਥੋਂ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਆਪ ਦੇਖ ਲਓ। ਆਹ ਸਾਰੀ ਬੈਰੀਕੇਡਿੰਗ ਕੀਤੀ ਹੋਈ ਆ, ਦੰਗਾ ਨਿਯੰਤਰਣ ਵਾਹਨ ਖੜ੍ਹੇ ਨੇ। ਆਹ ਤੁਸੀਂ ਦੇਖ ਲਓ ਸਾਰੇ ਹਾਲਾਤ, ਕੀ ਹਾਲਾਤ ਨੇ। ਸਾਡਾ ਇਹਦੇ ਵਿੱਚ ਕੀ ਕਸੂਰ ਹੈ? ਜਿਹੜੇ ਬਾਰਡਰ ਸਾਰੇ ਸੀਲ ਹੋਏ ਪਏ ਨੇ। ਸਾਡਾ ਜਿਹੜਾ ਕਿੰਨੂ ਹੈ, ਕਿੰਨੂ ਸਾਡਾ ਕਿਸੇ ਪਾਸੇ ਜਾ ਨਹੀਂ ਰਿਹਾ। ਜਿਹੜੀ ਆ ਤੁਸੀਂ ਵੇਖ ਲਓ, ਜਿਹੜਾ ਆ ਸਰਕਾਰ ਦੇ ਹਾਲਾਤ ਇਸ ਟਾਈਮ ਬਣਾਏ ਹੋਏ ਨੇ ਸਾਡੇ। ਮੈਂ ਚੌਧਰੀ ਸੁਨੀਲ ਕੁਮਾਰ ਜਾਖੜ ਜਿਹੜੇ BJP ਦੇ ਪ੍ਰਧਾਨ ਨੇ, ਉਹਨਾਂ ਨੂੰ ਕਹਾਂਗਾ, ਤੁਹਾਡੇ ਇਲਾਕੇ ਦੇ ਹੀ ਆਂ ਅਸੀਂ। ਤੇ ਆ ਵੇਖ ਲਓ, ਰਾਜਸਥਾਨ ਵਿੱਚ ਸਾਡੀ ਪੂਰੀ ਤਰ੍ਹਾਂ ਐਂਟਰੀ ਬੰਦ ਏ। ਆ ਸਾਡੇ ਮੈਂ ਨਾ ਰਾਜਸਥਾਨ ਵਾਲੇ ਭਰਾ ਮੁਲਾਜ਼ਮ ਹੀ ਨੇ, ਇੱਧਰੋਂ ਆਏ ਨੇ। ਚਲੋ ਇਹਨਾਂ ਆਪਦਾ ਕੰਮ ਕਰਨਾ, ਵੀਡੀਓ ਵੂਡੀਓ ਬਣਾ ਲੈਣ ਦਿਓ। ਆਹ ਗੱਡੀ ਵਾਪਸ ਆ ਗਈ।
ਆਹ ਗੱਡੀ ਵਾਪਸ ਆ ਗਈ। ਇੱਥੇ ਕੀ ਅਸੀਂ ਇੰਨੇ ਕਿਸਾਨ ਆਏ ਆ ਤੇ ਮੈਂ ਨਾ ਆਪਾਂ ਗਿਣਤੀ 'ਚ 10 ਹੋਵਾਂਗੇ ਸਾਰੇ। ਇਹ ਤੁਹਾਨੂੰ ਰਾਜਸਥਾਨ ਦੇ ਹਾਲਾਤ ਦਿਖਾਉਣੇ ਸੀ ਬਾਰਡਰਾਂ ਤੇ। ਇਸ ਟਾਈਮ ਗੰਗਾਨਗਰ, ਅਬੋਹਰ ਸਾਰੇ ਬਾਰਡਰ ਸੀਲ ਨੇ, ਜਿਹਦਾ ਸਭ ਤੋਂ ਜ਼ਿਆਦੀ ਮਾਰ ਸਾਨੂੰ ਫਾਜ਼ਿਲਕਾ ਜ਼ਿਲ੍ਹੇ ਵਾਲਿਆਂ ਨੂੰ, ਕਿੰਨੂ ਬਾਗਬਾਨ ਵਾਲੇ ਕਿਸਾਨਾਂ ਨੂੰ ਪੈ ਰਹੀ। ਸਾਡਾ ਕਿਤੋਂ ਕਿੰਨੂ ਨਹੀਂ ਲੰਘ ਰਿਹਾ। ਧੰਨਵਾਦ। ਜਿਹੜੇ ਇਸ ਟਾਈਮ ਪੰਜਾਬ ਦੇ ਤੇ ਪੰਜਾਬ ਦੇ ਨਾਲ ਲੱਗਦੇ ਸਟੇਟਾਂ ਦੇ ਬਾਰਡਰਾਂ ਦੇ ਹਾਲਾਤ ਬਣੇ ਨੇ, ਉਹ ਵੀ ਤੁਹਾਨੂੰ ਬਾਅਦ ਵਿੱਚ ਦਿਖਾਉਣੇ ਆ। ਤੇ ਆਜੋ, ਜਿਹੜਾ ਸਾਨੂੰ ਕੀ ਇਸ ਟਾਈਮ ਨੁਕਸਾਨ ਹੋ ਰਿਹਾ, ਕਿੰਨੂ ਦੇ ਢੇਰ ਦੇਖ ਲਓ, ਜਿਹੜੀ ਸਾਡੀ ਸਾਲ ਦੀ ਫਸਲ ਏ, ਆਹ ਕੀ ਹਾਲ ਬਣ ਗਿਆ ਏ। ਇਹ ਕਿੰਨੂ ਜਿਹੜਾ ਬਾਰਡਰ ਬੰਦ ਕਰਕੇ ਇਸ ਟਾਈਮ ਸਾਡਾ ਸਾਰਾ ਰੁਕ ਗਿਆ ਖੇਤਾਂ ਦੇ ਵਿੱਚ, ਇੱਕ ਸਾਲ ਦੀ ਫਸਲ ਏ। ਆਹ ਢੇਰ ਅੱਗੇ ਵੀ ਦਿਖਾ ਦੇ।
ਥੱਲੇ ਬੂਟੇ ਥੱਲੇ।
ਹਾਂ, ਬੂਟੇ ਦੇ ਥੱਲੇ, ਆਹ ਬੂਟੇ ਥੱਲੇ ਵੀ ਦਿਖਾ ਕੀ ਹਾਲਾਤ ਬਣੇ ਪਏ ਨੇ। ਜਿਹੜੇ ਆ ਸਾਨੂੰ ਉਦੋਂ ਡੀਸੀ ਦਫ਼ਤਰ ਅੱਗੇ ਵੀ ਕਿਉਂ ਪ੍ਰਦਰਸ਼ਨ ਕਰਨਾ ਪਿਆ? ਆਹ ਹਾਲਾਤ ਦੇਖ ਲਓ। ਪਹਿਲਾਂ ਤਾਂ ਸਾਡੇ ਗਿਲੇ ਸੀ, ਪੰਜਾਬ ਐਗਰੋ ਜਿਹੜਾ ਸਾਡੇ ਲਈ ਅਦਾਰਾ ਬਣਿਆ ਸੀ, ਉਹਨੇ ਕੰਮ ਨਹੀਂ ਕੀਤਾ, ਅਸੀਂ ਰੌਲਾ ਪਾਇਆ। ਫੈਕਟਰੀ ਸਾਡੇ ਲਈ ਬਣੀ, ਨਹੀਂ ਚੱਲੀ, ਅਸੀਂ ਰੌਲਾ ਪਾਇਆ। ਪਰ ਹੁਣ ਹਾਲਾਤ ਦੇਖ ਲਓ, ਆਹ ਹੀ ਸਾਡੀ ਫਸਲ ਏ, ਇੱਕ ਸਾਲ ਦੀ ਫਸਲ ਏ। ਤੇ ਜਿਹੜੇ ਪੰਜਾਬ, ਰਾਜਸਥਾਨ, ਪੰਜਾਬ, ਹਰਿਆਣਾ ਸਾਰੇ ਬਾਰਡਰ ਬੀਜੇਪੀ ਦੀਆਂ ਸਰਕਾਰਾਂ ਨੇ ਬੰਦ ਕਰਤੇ ਨੇ, ਉਹਦਾ ਸਾਨੂੰ ਇੰਨਾ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ। ਸਾਡੀ ਇੱਕ ਸਾਲ ਦੀ ਫਸਲ ਏ, ਜਾਈਏ ਕਿੱਥੇ, ਕਿਹਦੇ ਕੋਲ ਰੋਈਏ? ਜਿਹੜੇ ਕਈ ਰਾਤ ਅਸੀਂ ਇੱਕ ਵਿਆਹ ਤੇ ਗਏ, ਉੱਥੇ ਕਈ ਭਰਾ ਸਾਨੂੰ 100 ਦੇ ਕਰੀਬ ਸਾਨੂੰ ਭਰਾਵਾਂ ਨੇ ਸਵਾਲ ਕੀਤਾ, ਤੁਸੀਂ ਦਿੱਲੀ ਨਹੀਂ ਗਏ? ਅਸੀਂ ਦਿੱਲੀ ਜਾ ਕੇ ਹੁਣ ਕੀ ਕਰੀਏ ਦੱਸੋ? ਇੱਕ ਸਾਲ ਦੀ ਫਸਲ ਏ, ਬਾਰਡਰ ਬੰਦ ਨੇ। ਚਲੋ, ਜੋ ਸਾਡੇ ਆਪੋ ਆਪ ਦੀਆਂ ਜਥੇਬੰਦੀਆਂ ਦੇ ਵਿਚਾਰ ਹੁੰਦੇ ਨੇ, ਜੋ ਉਹਨਾਂ ਨੇ ਫੈਸਲਾ ਲੈ ਲਿਆ, ਬੜਾ ਵਧੀਆ ਹੈ। ਹੁਣ ਮੇਰੇ ਕੋਲ ਸਾਰਾ ਬਾਗ ਏ ਤੇ ਮੇਰੀ ਫਸਲ ਤਾਂ ਖੇਤ ਦੇ ਵਿੱਚ ਖੜੀ, ਉੱਤੋਂ ਬਾਰਡਰ ਬੰਦ ਨੇ, ਅਸੀਂ ਜਾਈਏ ਕਿੱਧਰ? ਹੱਥ ਜੋੜ ਕੇ ਸਾਡੀ ਮੋਦੀ ਸਰਕਾਰ ਨੂੰ ਤੇ ਬੀਜੇਪੀ ਦੇ ਜਿਹੜੀਆਂ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਦੀਆਂ ਸਰਕਾਰਾਂ ਨੂੰ ਬੇਨਤੀ, ਹੱਥ ਜੋੜ ਕੇ ਆਹ ਬਾਰਡਰ ਖੋਲ੍ਹੋ। ਪੰਜਾਬ ਦੇ ਕਿਸਾਨ ਉਹ ਅੰਨਦਾਤਾ ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦਾ ਹੈ, ਤੇ ਐਨੀ ਮਾਰ ਨਾ ਮਾਰੋ। ਜਿਹੜੇ ਸਾਡੇ ਭਰਾ ਵੱਡੇ ਮਕਸਦ ਲਈ ਚੱਲੇ ਨੇ, ਪੂਰੇ ਇੰਡੀਆ ਨੂੰ ਐਮਐਸਪੀ ਦਿਵਾਉਣ ਚੱਲੇ ਨੇ, ਉਹਨਾਂ ਨੂੰ ਅੱਗੇ ਜਾਣ ਦਿਓ ਤੇ ਬਾਰਡਰ ਖੋਲ੍ਹੋ। ਉਹਨਾਂ ਦਾ ਹੱਕ ਬਣਦਾ, ਉਹਨਾਂ ਨੂੰ ਸ਼ਾਂਤਮਈ ਜਿਹੜਾ ਉਹਨਾਂ ਨੇ ਪ੍ਰੋਟੈਸਟ ਕਰਨਾ, ਉਹਨਾਂ ਨੂੰ ਕਰਨ ਦਿਓ, ਸਾਨੂੰ ਨਾ ਮਾਰੋ। ਫਾਜ਼ਿਲਕਾ ਜ਼ਿਲ੍ਹਾ, ਮੁਕਤਸਰ 'ਚ ਵੀ ਆਉਂਦੇ ਨੇ ਜਿਹੜੇ ਕਿੰਨੂ ਬਾਗਬਾਨ ਭਰਾ ਨੇ, ਪੂਰੀ ਤਰ੍ਹਾਂ ਇਸ ਟਾਈਮ ਉਹਨਾਂ ਦੇ ਹਾਲਾਤ ਹੈ ਜਿਹਨਾਂ ਨੂੰ ਨੀਂਦਰਾਂ ਨਹੀਂ ਰਾਤ ਨੂੰ ਆਉਂਦੀਆਂ, ਖੁਦਕੁਸ਼ੀ ਵਰਗੇ ਹਾਲਾਤ ਬਣ ਗਏ ਨੇ। ਜਿਹੜੀ ਸਰਕਾਰਾਂ ਦੀ ਖੇਤੀ ਵਿਭਿੰਨਤਾ ਲਿਆ, ਉਹ ਇੱਕ ਸਾਲ ਦੀ ਫਸਲ ਏ, ਇੱਕ ਸਾਲ ਬਾਅਦ ਪੈਸੇ ਦਾ ਮੂੰਹ ਵੇਖਣਾ ਤੇ ਉਹ ਵੇਖ ਨਹੀਂ ਰਿਹਾ। ਅੱਗੋਂ ਅਸੀਂ 36 ਕੰਮ ਕੀਤੇ ਨੇ, ਅਸੀਂ ਜਾਈਏ ਤੇ ਕਿਹੜੇ ਖੂਹ 'ਚ ਡਿੱਗੀਏ? ਸਾਡਾ ਦਰਦ ਵੀ ਸਮਝੋ। ਧੰਨਵਾਦ।